ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome to SPALL MOTOR GARAGE। ਤੇ ਅੱਜ ਸਵੇਰ ਹੋ ਗਈ ਤੇ ਥੋੜਾ ਲੇਟ ਹੋ ਗਏ ਸੀਗੇ। ਗੁੱਲ ਆਈਕਨ, ਆਈਕਨ ਗੱਡੀ ਤੇ ਵਾਸ਼ਿੰਗ ਲਈ ਸੀ ਤੇ ਕੰਮ ਕੁਮ ਹੋ ਗਿਆ। ਬਾਕੀ ਇੱਕ ਆ ਚੱਲ ਰਿਹਾ ਕੰਮ, ਸਕੂਟੀ ਵਾਸ਼ ਹੋ ਰਹੀ ਸੀ ਸਾਰੀ ਖੋਲ ਖੋਲ ਕੇ। ਹੁਣ ਮੈਂ ਕਹਿੰਦਾ ਖੋਲ ਕੇ ਕਰਨੀ ਸੀ, ਠੀਕ ਹੈ ਜੀ, ਖੋਲ ਕੇ ਕਰ ਦਿੰਦੇ ਆ। ਤੇ ਇੱਕ ਹੋ ਰਹੀ ਸੀ ਅੰਦਰ ਸਰਵਿਸ ਸਕੂਟਰੀ, ਗਾਂਧੀ, ਗਾਂਧੀ ਜੀ ਮਸ਼ਹੂਰ ਸਰਵਿਸ ਕਰ ਰਹੇ ਨੇ, ਗਾਂਧੀ ਫੋਰਮੈਨ ਜੀ। ਤੇ ਇਹਦੀ ਹੋ ਰਹੀ ਸੀ ਪੂਰੀ ਸਰਵਿਸ ਤੇ ਕਲੱਚ ਵਗੈਰਾ ਸਾਰਾ ਖੋਲ ਕੇ ਕਲੀਨ ਕਰ ਰਿਹਾ ਗਾਂਧੀ, ਗਾਂਧੀ ਡੌਨ।
ਫੋਨ ਭੁੱਲ ਜਾ।
ਉਹ ਗਾਂਧੀ ਦੇ ਭਾਈ ਨੇ ਗਾਂਧੀ ਦਾ ਸਾਈਕਲ ਉਹ ਚੱਕਾ ਹੀ ਗਵਾਇਆ ਰਸਤੇ 'ਚ। ਚੱਕਾ ਕਿੱਥੇ ਆ?
ਪਤਾ ਨਹੀਂ
ਰਸਤੇ 'ਚ ਗਿਰਿਆ ਆ। ਵਾਹ ਜੀ ਵਾਹ।
ਰਸਤੇ ਤੇ।
ਜਾ ਗਾਂਧੀ ਆ, ਤੇਰੇ ਦਿਲ ਤੇ ਕੀ ਬੀਤ ਰਹੀ ਆ ਗਾਂਧੀ ਜੀ?
ਇਹਦਾ ਫੋਨ ਮੇਰੇ ਕੋਲ ਆ ਬਸ।
ਅੱਛਾ, ਤੇਰਾ ਫੋਨ ਕਹਿੰਦਾ ਛੱਪਰ ਆ।
ਕੋਈ ਨਹੀਂ।
ਯਾਰ, ਕੀ ਬਣਾਤਾ ਤੈਨੇ ਸਾਈਕਲ ਦਾ? ਉਹ ਕਿੱਥੇ ਚੱਕਾ, ਕਿੱਥੇ ਗਿਰ ਕੇ ਆ? ਹੈਂ? ਸਾਰੀ ਇਹ ਪੈ ਗਿਆ, ਯੁੱਧ ਪੈ ਗਿਆ ਉਹਨਾਂ ਦਾ। ਇੱਥੇ ਰੱਖ। ਓਹੋ ਹੋ, ਦੇਖ ਲਾ, ਓਹੋ, ਪੰਗਾ ਪੈ ਗਿਆ ਵਿੱਚ ਪਿੜਾਂ ਦੇ ਪੈਣ ਪਟਾਕੇ 12 ਬੋਰਾਂ ਦੇ। ਅੱਜ ਤਾਂ ਯੁੱਧ ਪੂਰਾ ਚੱਲ ਰਿਹਾ ਇਹਨਾਂ ਦਾ। ਲੰਡਾ ਸਾਈਕਲ ਕਰਤਾ ਮੁੰਡੇ।
ਅਰੇ ਤਾਂ ਇਹ ਲੇਟ ਹੋਣਾ ਥੋੜੀ ਜਿਹੀ ਤਾਂ ਮਜ਼ਾਕ ਦੀ ਰੰਗ ਤੇ।
ਉਹ ਲੱਗਦਾ ਚੱਕਾ ਕਿਸੇ ਲੁਕੋਇਆ ਤੇਰਾ ਖੋਲ ਕੇ।
ਉਹ ਕੁਛ ਨਹੀਂ ਹੁੰਦਾ ਯਾਰ, ਕੋਈ ਆਂਦਾ ਇੱਥੇ, ਇਹਦੇ ਫੋਨ ਹੀ ਮਿਲਦਾ ਪਹਿਲੇ।
ਵਾਹ ਜੀ ਵਾਹ, ਫੋਨ ਦੱਬ ਲਿਆ ਇੱਕ ਨੇ, ਚੱਕਾ ਖੋਹ ਲਿਆ।
ਲੱਭ ਨਹੀਂ ਹੱਤਾ।
ਇਹ ਬੇਲਾਂ ਕੋਲੋਂ ਆਇਆ ਹੈਗਾ, ਬੇਲਾਂ ਦੇ ਦੇਖ ਕੇ ਆਇਆ ਮੈਂ।
ਉਹ ਤੇਰਾ ਚੱਕਾ ਆ ਗਿਆ ਓਏ। ਇਹ ਤੋਂ ਬਾਅਦ ਗੱਡੀ ਕਰਦੇ ਆਪਾਂ, ਇਹ ਡਰਾਈ ਕਲੀਨ ਵਾਸਤੇ ਗੱਡੀ ਆਈ ਹੋਈ ਆ। ਇਹ ਤਾਂ ਹੈਗੇ ਨੇ ਬੋਲੇ ਬੰਦੇ, ਇਹਨਾਂ ਨੂੰ ਲਾਉਂਦੇ ਆ ਕੰਮ। ਹੁਣ ਕਿਉਂ ਭੱਜ ਰਿਹਾ ਓਏ? ਕਿੱਥੇ ਸਿੱਟ ਗਿਆ ਚੱਕਾ?
ਨਹੀਂ ਪਤਾ।
ਪਤਾ ਨਹੀਂ।
ਚੱਕਾ ਤਾਂ ਹੋਰ ਪੈ ਜੂਗਾ, ਮਾਂ ਫੋਨ
ਯਾਰ, ਚੱਕਾ ਹੋਰ ਪੈ ਜੂਗਾ। ਦੁਬਾਰੇ ਬੋਲੀ।
ਚੱਕਾ ਤਾਂ ਹੋਰ ਪੈ ਜੂਗਾ।
ਅੱਛਾ।
ਫੋਨ ਨਹੀਂ ਨਾ ਮਿਲਦਾ ਤਾਂ।
ਵਾਹ ਜੀ ਵਾਹ, ਫੋਨ ਨਹੀਂ ਮਿਲਦਾ ਹਨਾ, ਗੱਲ ਮੁਕਾਓ।
ਜੋ ਮਰਜ਼ੀ ਰਾਤ ਨੂੰ ਮੰਗੇ, ਸਵੇਰੇ ਮੰਗੇ।
ਹਾਂ।
ਸਿਮ ਕੱਢ ਕੇ ਛੱਡਦਾ।
ਚੱਕ ਬਈ, ਤੇਰਾ ਫੋਨ ਡੈੱਡ। ਜਿਹੜੀ ਆਪਣੇ ਕੋਲ ਆ ਗੱਡੀ ਨਹੀਂ ਖੜੀ ਸੀ ਇਨੋਵਾ, ਇਹ ਨਾ ਸੇਲ ਤੇ ਆ। ਕਸਟਮਰ ਆ ਗਏ ਸੀਗੇ ਤੇ ਉਹ ਕਹਿੰਦੇ ਵੀ ਗੱਡੀ ਸੇਲ ਕਰਨੀ ਆ। ਆਪਾਂ ਕਿਹਾ ਵੀ ਚੱਲ ਕੋਈ ਨਹੀਂ, ਆਪਾਂ ਵੀਡੀਓ ਬਣਾ ਲੈਂਦੇ ਆ, ਵਲੌਗ 'ਚ ਆਪਾਂ ਸਾਰੀ ਪਾ ਦਿੰਦੇ ਆ। ਪਹਿਲਾਂ ਤੁਹਾਨੂੰ ਗੱਡੀ ਦਾ ਨਾ ਓਵਰਆਲ ਲੁੱਕ ਦਿਖਾ ਦਿੰਦੇ ਆ ਸਾਰੀ ਸਾਈਡ ਤੋਂ। ਤੇ ਦੇਖ ਲਓ ਗੱਡੀ, ਇਹ PB 11 number ਗੱਡੀ ਆ, ਠੀਕ ਹੈ ਨਾ? ਤੇ ਇਹ ਥਰਡ ਓਨਰ ਗੱਡੀ ਆ। ਗੱਡੀ ਹੈਗੀ 2006 ਮਾਡਲ, ਪਰ ਗੱਡੀ ਆਲ ਓਕੇ ਓਰੀਜਨਲ ਪਈ ਆ। ਤੁਹਾਡੇ ਨਾ ਗੱਡੀ ਦਾ ਪਹਿਲਾਂ ਵਾਕ ਰਾਊਂਡ ਸਾਰਾ ਆਸੇ ਪਾਸੋਂ ਦੇਖ ਲਓ, ਗੱਡੀ ਸਾਰੀ ਸਾਫ਼ ਹੈ। ਸਾਰਾ ਬੋਨਟ ਸਕ੍ਰੈਚਸ ਨੇ, ਇਹ ਤਾਂ ਕੋਈ ਚੱਕਰ ਨਹੀਂ, ਹਾਂ, ਐਡੀ ਪੁਰਾਣੀ ਗੱਡੀ ਆ। ਪਾਸਿੰਗ 27 ਤੱਕ ਪਈ ਆ ਗੱਡੀ ਦੀ, ਠੀਕ ਹੈ ਜੀ। ਤੇ ਗੱਡੀ ਤੁਹਾਨੂੰ ਵਿੱਚੋਂ ਦਿਖਾ ਦਿੰਨਾ ਕੈਸੀ ਕੈਸੀ ਹੈ।
ਸਾਰੀ ਗੱਡੀ ਸੈਂਟਰ ਲੌਕ ਹੈ, ਚਾਬੀ ਨਾਲ ਸੈਂਟਰ ਲੌਕ ਹੈ। ਮੰਨ ਲਓ ਲੌਕ ਹੈ, ਆਹ ਲੌਕ ਖੁੱਲ੍ਹ ਗਿਆ, ਸੈਂਟਰ ਲੌਕ ਹੈ ਸਾਰੀ ਗੱਡੀ, ਠੀਕ ਹੈ ਜੀ। ਤੇ ਆ ਗਿਆ ਆਪਣਾ ਜੀ ਇਹ ਸਟੀਅਰਿੰਗ ਵੀਲ, ਅੰਦਰ ਸਾਰਾ ਸਫਾਈ ਪਈ ਆ, ਸਕਰੀਨ ਲੱਗੀ ਹੋਈ ਹੈ ਤੇ ਏਸੀ ਵੈਂਟ ਵੁੰਟ ਸਭ ਕੁਛ, ਗੇਅਰ ਤੇ ਸੀਟ ਕਵਰ ਲੈਦਰ ਦੇ ਨੇ, ਓਕੇ ਪਏ ਨੇ ਤੇ ਪਾਵਰ ਵਿੰਡੋ ਹੈ। ਔਰ ਆਪਣੇ ਦੇਖੋ, ਡਬਲ ਸੀਟ ਫੇਰ ਆ ਗਈ ਤੇ ਪਿੱਛੇ ਆਪਣੀ ਦੂਸਰੀ ਸੀਟ ਆ ਗਈ, ਵੱਡੀ ਸੀਟ। ਪਿਛਲੀ ਸੀਟਾਂ ਵੀ ਕਵਰ ਹੋ ਜਾਂਦੀਆਂ ਨੇ ਸਾਰੀਆਂ, ਠੀਕ ਹੈ ਜੀ। ਤੇ ਹੋਰ ਤੁਹਾਨੂੰ ਡੱਗੀ ਦਿਖਾ ਦਿੰਦਾ ਇਹਦੀ ਖੋਲ੍ਹ ਕੇ। ਡੱਗੀ ਦੇਖ ਲਓ। ਇਹ ਹੈਗੀ ਆ 2.5 G ਇਨੋਵਾ। ਤੇ ਇਹ ਜਿਵੇਂ ਕਿ ਨਾ ਹੁਣ ਅੱਜ ਕੱਲ੍ਹ ਚੱਲ ਰਹੀ ਹੈ ਗੱਡੀ ਪੂਰੀ ਨਾ, ਇਨੋਵਾ ਤਾਂ ਹੁਣ ਤੱਕ ਟ੍ਰੈਂਡ 'ਚ ਹੀ ਰਹੀ ਹੈ ਗੱਡੀ, ਜਿੰਨਾ ਟਾਈਮ ਤੋਂ ਆਈ ਹੈ ਤੇ ਅੱਜ ਤੱਕ ਟ੍ਰੈਂਡ 'ਚ ਗੱਡੀ ਰਹੀ ਹੈ। ਗੱਡੀ ਦਾ ਇੰਜਨ ਬਹੁਤ ਸ਼ਾਨਦਾਰ ਇਹਨਾਂ ਦਾ ਤਾਂ, ਛੇਤੀ ਮਰਦਾ ਹੀ ਨਹੀਂ ਹੈਗਾ। ਤੁਹਾਨੂੰ ਗੱਡੀ ਸਟਾਰਟ ਕਰਕੇ ਦਿਖਾ ਦਿੰਦੇ ਹਾਂ ਗੱਡੀ ਕਿਵੇਂ ਆ। ਤੇ ਬੋਨਟ ਖੋਲ੍ਹਦੇ ਆ, ਇੰਜਨ ਦਿਖਾ ਦਿੰਦੇ ਪਹਿਲਾਂ ਤੁਹਾਨੂੰ, ਠੀਕ ਹੈ ਨਾ। ਲਓ ਜੀ, ਇੰਜਨ ਐਨ ਸੁੱਕਾ ਪਿਆ, ਕਿਸੇ ਪਾਸੇ ਕੋਈ ਲੀਕ ਨਹੀਂ ਹੈਗਾ। ਤੇ ਦੇਖੋ, ਲੱਗੀ ਵੱਜੀ ਕਿਸੇ ਪਾਸੇ ਨਹੀਂ ਹੈਗੀ, ਓਕੇ ਪਈ ਹੈ ਗੱਡੀ। ਤੇ ਤੁਹਾਨੂੰ ਇੰਜਨ ਸਟਾਰਟ ਕਰਕੇ ਦਿਖਾ ਦਈਏ। ਹਾਫ ਸੈਲਫ ਸਟਾਰਟ ਹੈ ਗੱਡੀ। ਲਓ ਜੀ। ਤੇ ਕੋਈ ਫਾਲਤੂ ਆਵਾਜ਼ ਨਹੀਂ। ਓਕੇ। ਇਹ ਤਕਰੀਬਨ ਤਕਰੀਬਨ ਕਹਿੰਦੇ ਜੀ ਆਪਾਂ ਨੇ 2 ਲੱਖ ਰੁਪਏ ਡਿਮਾਂਡ ਹੈ, ਵੀ ਆਪਾਂ ਕਹਿੰਦੇ ਦੇ ਦਾਂਗੇ 1.90 95 ਦੀ, ਬਾਕੀ ਮੌਕੇ ਤੇ ਕਹਿੰਦੇ ਹੋਰ ਲੈਸ ਕਰ ਦਾਂਗੇ, ਠੀਕ ਹੈ ਨਾ। ਗੱਡੀ ਵੱਡੀ ਆ ਤੇ ਜਿਹਨੇ ਵੀ ਲੈਣਾ ਤੁਸੀਂ ਉੱਪਰ ਮੇਰੇ ਨੰਬਰ ਤੇ ਕੰਟੈਕਟ ਕਰ ਲਓ ਤੇ ਮੌਕੇ ਤੇ ਤੁਹਾਡਾ ਮਾਣ ਤਾਣ ਹੋਰ ਕਰਾ ਦਾਂਗੇ, ਤੁਸੀਂ ਵੀਡੀਓ ਦੇਖ ਕੇ ਆ ਰਹੇ ਹੋ, ਠੀਕ ਹੈ ਨਾ। ਤੇ ਗੱਡੀ ਲੋਕਲ PB 11 number ਹੈ।
ਟਾਇਰਾਂ ਦੀ ਕੰਡੀਸ਼ਨ ਵੀ ਕੋਈ ਜ਼ਿਆਦਾ ਮਾੜੀ ਨਹੀਂ ਹੈਗੀ, ਵਧੀਆ ਕੰਡੀਸ਼ਨ ਪਈ ਆ, ਠੀਕ ਹੈ ਨਾ। ਤੇ ਆ ਦੇਖੋ, ਟਾਇਰ ਚੱਲਣ ਹਾਲਤ ਵਿੱਚ ਹੈਗੇ ਨੇ, 40-50% ਅੱਧੇ ਅੱਧੇ ਟਾਇਰ, 50% ਟਾਇਰ ਹੈਗੇ ਨੇ। ਮੌਸਮ ਬੜਾ ਘੈਂਟ ਆ, ਹਨੇਰੀ ਦਾ ਮੌਸਮ ਹੋਇਆ ਪਿਆ ਪੂਰਾ ਫੁੱਲ। ਤੇ ਗੱਡੀ ਹੁਣ ਇਹ ਡਰਾਈ ਕਲੀਨ ਵਾਸਤੇ ਖੋਲ੍ਹਣੀ ਸਾਰੀ ਗੱਡੀ। ਅਲਟੋ ਆਈ ਆਪਣੇ ਕੋਲ। ਤੇ ਸਾਰੇ ਸੀਟਾਂ ਸੂਟਾਂ ਬਾਹਰ ਕੱਢਾਂਗੇ ਇਹਦੀਆਂ, ਠੀਕ ਹੈ ਨਾ। ਤੇ ਹੁਣ ਮੁੰਡਾ ਲਾਉਂਦੇ ਆਪਾਂ, ਖੋਲਾਂਗੇ ਗੱਡੀ ਤੇ ਸਾਰਾ ਕੁਝ, ਤੇ ਗੱਡੀ ਸਾਰੀ ਖੋਲ ਦੇਣੀ ਆ। ਵਿੱਚ ਨਾ ਗੱਡੀ ਉਹ ਹੋ ਗਈ ਸੀ ਗੰਦੀ, ਕਹਿੰਦੇ ਕੁਛ ਚੀਜ਼ ਡੁੱਲ ਗਈ ਸੀ ਵਿੱਚ, ਤੇ ਉਹ ਗੱਡੀ ਸਾਰੀ ਕਾਰਪੇਟ ਵਾਸ਼ ਕਰਨਾ ਤੇ ਛੱਤ ਵਗੈਰਾ ਸੀ ਸਾਰਾ ਉਸ ਵਿੱਚ ਹੀ ਕਰਕੇ ਦੇਵਾਂਗੇ, ਠੀਕ ਆ। ਤੇ ਬਾਕੀ ਮੌਸਮ ਦੇਖੋ ਕਿੰਨਾ ਘੈਂਟ ਹੋ ਰਿਹਾ ਆ, ਚਲਮਲ ਚਮਲ ਹੋ ਰਹੀ ਆ ਪੂਰੀ ਐਨ ਵਧੀਆ ਵਧੀਆ ਠੰਡਾ ਮੌਸਮ ਹੋ ਰਿਹਾ ਪੂਰਾ। ਛਾਂ ਹੋ ਗਈ ਕਾਂਦੀ, ਛਾਂ ਹੋ ਗਈ ਗੱਡੀ ਬਣਾ ਬਟ।
ਕੀ ਕਰਨਾ ਬਸ। ਉਹਦੇ ਵਿੱਚ ਰੱਖ ਦੇ, ਗੱਡੀ ਵਿੱਚ ਰੱਖ ਦੇ। ਹਾਂ ਹਾਂ ਹਾਂ, ਰੱਖ ਦੇ। ਠੀਕ ਹੈ।
ਪੰਜ ਵਾਲਾ।
ਹੁਣ ਪੰਜ ਹੋਰ ਉਧਰੋਂ ਦੇ ਸਾਫ ਹੈ। ਹੋਰ ਹੁਣ ਉਧਰੋਂ ਇਧਰੋਂ ਲੈ ਲੈ।
ਹਾਂ ਹਾਂ ਹਾਂ।
ਸਾਫ ਉਧਰੋਂ ਉਹਨਾਂ ਨੂੰ ਲੈਣਾ।
ਪਰ 5 ਫੁੱਟ ਹੀ ਨਾ ਇੰਨਾ ਫੁੱਟ ਨਹੀਂ।
ਉਧਰੋਂ ਉਧਰੋਂ ਬਸ ਇਧਰੋਂ ਵੜ ਦਾਂਗੇ। ਕਹਿੰਦਾ ਉਹ ਬਣਦਾ ਇੱਥੇ ਹੀ ਆਊਗਾ, ਇੱਥੇ ਹੀ ਆਊਗਾ।
ਇਹ ਗੱਲ ਤਾਂ
ਉਹ ਪਿਆ ਸਾਰਾ।
ਲਾ ਲਿਆ।
ਅੱਗੇ ਆਊਗਾ, ਅੱਗੇ ਆਊਗਾ, ਅੱਗੇ ਆਊਗਾ। ਹੋ ਗਿਆ ਲਾਓ, ਫੜ ਕੇ ਰੱਖੋ ਤਾਂ।
ਹਾਂ, ਤੇ ਉਹ ਥੋੜੀ।
ਤੇ ਹਾਂਜੀ ਦੋਸਤੋ, ਅੱਜ ਲੇਟ ਬਹੁਤ ਹੋ ਗਈ ਤੇ ਗਏ ਨਹੀਂ ਅੱਜ ਬਾਹਰ ਅੰਦਰ, ਤੇ 10 ਕੁ ਸਵਾ ਦਸ ਹੋ ਰਹੇ ਨੇ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।